ਸਿਆਸਤ ਇੱਕ ਅਜਿਹੀ ਚੀਜ਼ ਹੈ ਵੀ ਜਿਹੜਾ ਸਿਆਸਤਦਾਨ ਆ, ਉਹ ਕਿਸੇ ਦਾ ਮਿੱਤ ਨਹੀਂ ਹੁੰਦਾ, ਤੇ ਜਦੋਂ ਉਹ ਮਾਈਕ ਤੇ ਭਾਸ਼ਣ ਦੇ ਰਿਹਾ ਹੁੰਦਾ ਹੈ ਜਾਂ ਕਾਨਫਰੰਸ ਕਰ ਰਿਹਾ ਹੁੰਦਾ ਹੈ, ਉਹਦੀਆਂ ਗੱਲਾਂ ਸੁਣ ਕੇ ਲੋਕਾਂ ਨੂੰ ਐਂ ਲੱਗਦਾ ਵੀ ਇਹ ਪੂਰਾ ਦੇਸ਼ ਭਗਤ ਹੈ। ਸਕੀਮਾਂ ਗਿਣਾਉਂਦਾ ਹੈ ਕਾਰਗੁਜ਼ਾਰੀ ਦੀਆਂ, ਆਪਦੀ ਸਰਕਾਰ ਦੀਆਂ ਕਾਰਗੁਜ਼ਾਰੀ ਗਿਣਾਉਂਦਾ ਹੈ ਔਰ ਲੋਕਾਂ ਵਾਸਤੇ ਪਲੈਨਿੰਗਾਂ ਗਿਣਾਉਂਦਾ ਹੈ, ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਪਬਲਿਕ ਵਾਸਤੇ, ਤੇ ਲੋਕਾਂ ਨੂੰ ਬੋਲਦਾ ਬੜਾ ਸੋਹਣਾ ਲੱਗਦਾ ਹੈ। ਪਰ ਉਹਦੇ ਮਨ ਵਿੱਚ ਤੇ ਢਿੱਡ ਵਿੱਚ ਅੰਗਿਆਰ ਚੱਲਦੇ ਹੁੰਦੇ ਆ, ਜਿਵੇਂ ਤੋਪ ਵਾਲੇ ਗੋਲੇ ਹੁੰਦੇ ਆ ਨਾ ਜੀ, ਉਹ ਇਸ ਤਰ੍ਹਾਂ ਚੱਲਦੇ ਹੁੰਦੇ ਆ। ਉਹਦੇ ਇੱਕ ਫੰਬੇ ਨੂੰ ਅੱਗ ਲਾਉਣ ਦੀ ਲੋੜ ਹੁੰਦੀ ਹੈ ਤੇ ਫਿਰ ਉਹ ਫਟਦਾ ਹੈ, ਕਿਉਂਕਿ ਇਹ ਸਿਆਸਤਦਾਨ ਆ ਜਿਹੜੇ ਅੰਦਰੋਂ ਭਟਕੇ ਹੋਏ ਨਾ। ਆਪਾਂ ਇਹਨਾਂ ਨੂੰ ਟੈਲੀਵਿਜ਼ਨਾਂ ਰਾਹੀਂ, YouTube ਰਾਹੀਂ ਜਾਂ ਵੱਖ-ਵੱਖ ਸੋਰਸਾਂ ਰਾਹੀਂ ਦੇਖਦੇ ਰਹਿੰਦੇ ਆ। ਜਦੋਂ ਇਹਨਾਂ ਦੇ ਨੇੜੇ ਜਾਂਦੇ ਆ ਨਾ ਜੀ, ਫਿਰ ਪਤਾ ਲੱਗਦਾ ਵੀ ਹਾਂ ਯਾਰ, ਆਹ ਚੀਜ਼ਾਂ ਐ ਆ। ਆਪਣੇ ਕੋਲ ਕੋਈ ਬੰਦਾ ਬੈਠ ਜੇ, ਜਿੰਨਾ ਚਿਰ ਉਹ ਚੁੱਪ ਹੈ ਤਾਂ ਆਪਾਂ ਨੂੰ ਉਹਦੀ ਪਰਸਨੈਲਿਟੀ ਬਾਰੇ ਜੱਜਮੈਂਟ ਹੋਣ ਲੱਗ ਜਾਂਦੀ ਹੈ। ਜਦੋਂ ਉਹ ਬੋਲ ਪੈਂਦਾ ਤਾਂ ਉਹ ਸਾਰਾ ਭਾਂਡਾ ਉਹਦਾ ਖੋਲ ਦਿੰਦਾ। ਇਸੇ ਤਰ੍ਹਾਂ ਹੀ ਅੱਜ ਹੋਇਆ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਪਾਰਟੀ ਹੈ, ਉਹਨਾਂ ਨੇ ਜਿਹੜੇ ਬਾਗੀ ਵਿਧਾਇਕ ਸੀ ਉਹ ਪਾਰਟੀ ਦੇ ਵਿੱਚੋਂ ਅੱਜ ਕੱਢਤੇ। ਇਸ ਵਾਸਤੇ ਮਜੀਠੀਏ ਨੂੰ ਅੱਗੇ ਲਿਆਉਣਾ, ਮਜੀਠੀਏ ਦਾ ਅੱਗੇ ਆਉਣਾ, ਹਰਸਿਮਰਤ ਦੇ ਭਰਾ ਦਾ ਪ੍ਰਧਾਨ ਬਣਨਾ, ਅਕਾਲੀ ਦਲ ਨੂੰ ਹਾਈਜੈਕ ਕਰਨਾ, ਇਹ ਜਿਹੜੇ ਆ ਸੰਕੇਤ ਦਿੱਤੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਹੁਣ ਇਹ ਦੋਨੇ ਸਾਲਾ ਜੀਜਾ ਜਿਹੜੇ ਰਹਿ ਗਏ ਅਕਾਲੀ ਦਲ ਦੇ ਵਿੱਚ, ਤੇ ਜਿਹੜੇ ਕਿ ਨਵੇਂ ਮੁੰਡੇ ਯੂਥ ਵਿੰਗ ਜਾਂ ਹੋਰ ਜਿਹੜੀ ਐਸਓਆਈ ਜਿੰਨੇ ਜਿੰਨੇ ਪਾਰਟੀ ਅਹੁਦੇਦਾਰ ਬਣਾਏ ਆ, ਉਹ ਫੀਲਿੰਗਾਂ ਪਹਿਲਾਂ ਵਾਲੀਆਂ ਲੈਂਦੇ ਆ ਵੀ ਜਥੇਦਾਰ ਤੋਤਾ ਸਿੰਘ ਮੰਤਰੀ ਬਣ ਗਈ, ਅਨਪੜ੍ਹ ਸੁੱਚਾ ਲੰਗਾਹ ਮੰਤਰੀ ਬਣ ਗਿਆ, ਜਾਂ ਹੋਰ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਹੈਗੇ ਆ ਮੰਤਰੀ ਬਣ ਗਏ, ਤੇ ਅਸੀਂ ਵੀ ਉਹਨਾਂ ਵਾਂਗੂ ਜਿਹੜੇ ਹੂਟਰ ਵਾਲੀਆਂ ਗੱਡੀਆਂ ਲਵਾਂਗੇ। ਪਰ ਉਹ ਸੁਪਨੇ ਆ ਜਿਹੜੇ ਚਕਨਾ ਚੂਰ ਆ, ਉਹ ਇੱਕ ਪੈ ਕੇ ਰਾਤ ਨੂੰ ਸੋਚਣ ਵਾਲੇ ਸੁਪਨੇ ਰਹਿ ਗਏ। ਹੁਣ ਜਿਹੜਾ ਅਕਾਲੀ ਦਲ ਆ, ਉਹ ਸਰਵਾਈਵ ਨਹੀਂ ਕਰਦਾ। ਜਿਹੜਾ ਕਿ ਬਾਦਲ ਪਰਿਵਾਰ ਹੈ, ਇਹ ਸਾਰਿਆਂ ਨੂੰ ਇਹਨਾਂ ਨੂੰ ਕੱਢ ਕੇ ਤੇ ਇੱਕ ਜਿਹੜਾ ਹੈਗਾ ਆਪਦਾ ਡਿਕਟੇਟਰਸ਼ਿਪ ਪਾਰਟੀ ਨੂੰ ਅੱਗੇ ਲਿਆਉਣਾ ਚਾਹੁੰਦਾ। ਹੁਣ ਡਿਕਟੇਟਰਸ਼ਿਪ ਦੇ ਵਿੱਚ ਕੀ ਹੈ? ਨਰਮਾਈ ਵਾਲਾ ਇਹਨਾਂ ਦੇ ਵਿੱਚ ਬੰਦਾ ਕੋਈ ਨਹੀਂ।
ਇੱਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸੀ, ਉਹ ਜਿਹੜਾ ਪਾਰਟੀ ਦੇ ਵਿੱਚੋਂ ਕੱਢਤਾ। ਸ਼ਰੀਫ ਬੰਦਾ ਸੀ ਉਹ, ਬਣਾਇਆ ਤਾਂ ਉਹਨੇ ਵੀ ਬਹੁਤ ਕੁਛ ਹੈ, ਪਰ ਜਿਹੜੀ ਉਹ ਜ਼ਬਾਨ ਦਾ, ਸੋਚਣ ਸ਼ਕਤੀ ਦਾ, ਲੋਕਾਂ ਵਿੱਚ ਮਿੱਠ ਬੋਲੜਾ, ਉਹਦੀ ਇੱਕ ਸ਼ਰਾਫਤ ਝਲਕਦੀ ਸੀ। ਹੁਣ ਰਹੀ ਗੱਲ ਹੈ ਜਿਹੜਾ ਸੁਖਬੀਰ ਬਾਦਲ ਹੈ ਤੇ ਬਿਕਰਮਜੀਤ ਸਿੰਘ ਮਜੀਠੀਆ ਹੈ, ਇਹ ਇੱਕ ਡਿਕਟੇਟਰਸ਼ਿਪ ਰਾਜ ਦੀ ਪ੍ਰਣਾਲੀ ਬਣਦੇ ਜਾ ਰਹੇ ਹੈ। ਇਹਨਾਂ ਨੇ ਹਾਈਜੈਕ ਕਰਿਆ ਸੀ। ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਦੇ ਹੁੰਦੇ ਆ ਵੀ ਭਾਈ ਇਹਨਾਂ ਨੇ ਅਕਾਲੀ ਦਲ ਨੂੰ ਹਾਈਜੈਕ ਕਰ ਲਿਆ ਸੀ। ਉਦੋਂ ਤੋਂ ਅਕਾਲੀ ਦਲ ਦੀਆਂ ਜਿਹੜੀਆਂ ਪੋਲਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ ਤੇ ਉਸ ਦੀਵਾਰ ਦੀਆਂ ਇੱਟਾਂ ਜਿਹੜੀਆਂ ਉਹ ਲੋਕ ਪੱਟ-ਪੱਟ ਕੇ ਲਿਜਾਣ ਲੱਗ ਗਏ। ਇੱਟਾਂ ਦਾ ਮਤਲਬ ਵੀ ਜਿਹੜੇ ਜਥੇਦਾਰ ਸੀ ਪੁਰਾਣੇ, ਉਹ ਇਸ ਤੋਂ ਨਿਕਲ ਗਏ ਤੇ ਜੇ ਇਹਨਾਂ ਦੇ ਖਿਲਾਫ ਜਿਹੜਾ ਕੋਈ ਬੋਲਦੇ ਸੀ ਦਸ ਬਾਰਾਂ ਆਹ, ਉਹ ਭਾਈ ਕੱਲ੍ਹ ਕੱਢਤੇ। ਹੁਣ ਰਹੀ ਗੱਲ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਹਾਂ ਕਿ ਜਿਹੜਾ ਬਾਗੀ ਧਿਰਾਂ ਨੂੰ ਇਸ ਅਕਾਲੀ ਦਲ ਚੋਂ ਸਮਾਪਤ ਕਰਨਾ, ਕੋਰ ਕਮੇਟੀ ਦੀਆਂ ਮੀਟਿੰਗਾਂ ਬੁਲਾਉਣੀਆਂ, ਅਨੁਸ਼ਾਸਨ ਕਮੇਟੀ ਦੀਆਂ ਮੀਟਿੰਗਾਂ ਬਣਾਉਣੀਆਂ, ਫਿਰ ਜਥੇਦਾਰਾਂ ਤੋਂ ਪੱਤਰ ਨੂੰ ਰਿਮੂਵ ਕਰਾਉਣਾ, ਫਿਰ ਉਹਦੇ ਵਿੱਚੋਂ ਉਹਨੂੰ ਬੁਲਾ ਕੇ ਵੀ ਕੀ ਤੁਸੀਂ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦੇ ਹੋ, ਤਾਂ ਉਸ ਬੰਦ ਲਿਫਾਫੇ ਨੂੰ ਹਜੇ ਖੋਲ੍ਹਣਾ ਹੈ। ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਤੋਂ ਲਿਆ ਗਿਆ। ਉਸ ਕਾਰਵਾਈ ਤੋਂ ਪਹਿਲਾਂ ਪਹਿਲਾਂ ਜਿਹੜੇ ਬਾਗੀ ਧਿਰ ਸੀ ਉਹ ਅਕਾਲੀ ਦਲ ਚੋਂ ਬਾਹਰ ਮਾਰੀ ਕੱਢ ਕੇ। ਹੁਣ ਜਥੇਦਾਰ ਵੀ ਇਹਨਾਂ ਦੇ ਰਹਿ ਗਏ, ਸਿੰਘ ਸਾਹਿਬਾਨ ਵੀ ਇਹਨਾਂ ਦੇ ਰਹਿ ਗਏ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਇਹਨਾਂ ਦੇ ਰਹਿ ਗਏ, ਗ੍ਰੰਥੀ ਦੀ ਐਵੇਂ ਗ੍ਰੰਥੀ ਵੀ ਇਹਨਾਂ ਦੇ ਰਹਿ ਗਏ ਬਾਦਲ ਕੇ, ਟਾਸਕ ਫੋਰਸ ਵੀ ਬਾਦਲ ਕੀ ਰਹਿ ਗਈ, ਜਿਹੜੀ ਤੋਸ਼ਖਾਨੇ ਦੀ ਕਮੇਟੀ ਹੈ ਉਹ ਵੀ ਬਾਦਲ ਕੀ ਰਹਿ ਗਈ, ਸ਼੍ਰੋਮਣੀ ਕਮੇਟੀ ਦੇ ਜਿਹੜਾ ਪ੍ਰਧਾਨ ਹੈ ਉਹ ਵੀ ਬਾਦਲ ਕਾ ਰਹਿ ਗਿਆ। ਤੇ ਫਿਰ ਭਾਈ ਬਾਦਲ ਕਿਆਂ ਨੂੰ ਹੁਣ ਫਤਵਾ ਕੀ ਸੁਣਾਉਣਗੇ, ਕੀ ਉਹਨੂੰ ਡੰਡ ਲਾਉਣਗੇ? ਬਸ ਉਹਦੇ ਵਿੱਚ ਕੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਗਲਤੀ ਹੋਈ ਹੈ ਤੇ ਇਸ ਗਲਤੀ ਦੇ ਬਦਲੇ ਜੀ ਇਹ ਚਾਲੀ ਦਿਨ ਭਾਂਡੇ ਮਾਂਜਣਗੇ, ਸਵੇਰੇ ਸ਼ਾਮ ਪਾਠ ਸੁਣਨਗੇ ਤੇ ਕੀਰਤਨ ਸੁਣਨਗੇ ਤੇ ਦੋ ਟਾਈਮ ਜਿਹੜੀ ਗੁਰੂ ਸਾਹਿਬ ਦੇ ਇੱਥੇ ਝਾੜੂ ਮਾਰ ਕੇ ਸੇਵਾ ਕਰਨਗੇ। ਆ ਆ ਆ ਗੱਲ ਹੈ। ਇਹ ਤਾਂ ਲੈ ਮੈਂ ਹੁਣ ਲੁੱਟ ਪੱਟ ਲੈਣਾ ਲੋਕਾਂ ਨੂੰ, ਹਜ਼ਾਰ ਬੱਸ ਪਾ ਲੈਣਾ, ਢਾਬਿਆਂ ਤੇ ਕਬਜ਼ਾ ਕਰ ਲੈਣਾ, ਸੱਤ ਅੱਠ ਸੌ ਕਰੋੜ ਦਾ ਚਿੱਟਾ ਵੇਚ ਲੈਣਾ, ਲੋਕਾਂ ਦੇ ਝੂਠੇ ਪਰਚੇ ਦਰਜ ਕਰਾ ਦਿੰਦਾ, ਰਾਜ ਭਾਗ ਲੁੱਟ ਕੇ ਤਾਂ ਅਸੀਂ ਵੀ ਤਿਆਰ ਹਾਂ ਕੰਮ ਕਰਨ ਨੂੰ। ਤਾਂ ਇਹੋ ਜਿਹੀ ਸੇਵਾ ਸਾਨੂੰ ਮਿਲ ਜੇ, ਇੰਨਾ ਕੁਝ ਮਿਲ ਕੇ ਅਸੀਂ ਵੀ ਤਿਆਰ ਹਾਂ, ਹਰੇਕ ਬੰਦਾ ਹੀ ਤਿਆਰ ਹੈ। ਸੋ ਇਹ ਇੱਕ ਸਟੰਟ ਸੀ ਸਿਆਸਤ, ਜਿਹੜੀ ਆਪਾਂ ਸ਼ੁਰੂ ਚ ਵੀਡੀਓ ਬੋਲਣ ਤੋਂ ਕਿਹਾ ਸੀ ਵੀ ਸਿਆਸਤ ਬਹੁਤ ਕੁਝ ਕਰਵਾ ਦਿੰਦੀ ਹੈ। ਹੁਣ ਇਹਦੇ ਵਿੱਚ ਕੀ ਹੈ ਹੁਣ ਇਹਦੇ ਵਿੱਚ ਇਹ ਹੈ ਕਿ ਨਾ ਤਾਂ ਬਲਵਿੰਦਰ ਸਿੰਘ ਭੂੰਦੜ ਬੋਲੇ, ਨਾ ਦਲਜੀਤ ਸਿੰਘ ਚੀਮਾ ਬੋਲੇ, ਨਾ ਵਿਰਸਾ ਵਲਟੋਹਾ ਬੋਲੇ, ਨਾ ਗਰੇਵਾਲ ਸਾਹਿਬ ਬੋਲਣ ਜਾਂ ਹੋਰ ਜਿੰਨੇ ਨਾ ਬੌਬੀ, ਟੋਨੀ, ਜੋ ਵੀ ਸੋਨੀ, ਜਿੰਨੇ ਇਹਨਾਂ ਦੇ ਵਿੱਚ ਹੈਗੇ ਨਾ, ਉਹ ਕੋਈ ਨਹੀਂ ਬੋਲਦਾ, ਨਾ ਸੁਖਬੀਰ ਬਾਦਲ ਦੇ ਮੂਹਰੇ, ਨਾ ਮਜੀਠੀਏ ਦੇ ਮੂਹਰੇ। ਹੁਣ ਜਿਹੜੇ ਸੰਕੇਤ ਅਕਾਲੀ ਦਲ ਦੇ ਰਿਹਾ ਹੈ, ਉਹ ਇਹ ਹੈ ਕਿ ਕਿਸੇ ਢੰਗ ਨਾਲ, ਟੇਢੇ ਢੰਗ ਨਾਲ ਸਿੰਘ ਸਾਹਿਬਾਨਾਂ ਤੋਂ ਜਾਂ ਕੋਰ ਕਮੇਟੀ ਤੋਂ ਜਾਂ ਅਨੁਸ਼ਾਸਨੀ ਕਮੇਟੀ ਤੋਂ ਮਤਾ ਪਵਾ ਕੇ ਬਿਕਰਮਜੀਤ ਮਜੀਠੀਏ ਨੂੰ ਅੱਗੇ ਲਿਆਉਣਾ ਹੈ। ਹੁਣ ਉਧਰ ਅਸੀਂ ਪਹਿਲੇ ਵਾਲੀ ਵੀਡੀਓ 'ਚ ਵੀ ਕਿਹਾ ਵੀ ਉਧਰ ਦੋ ਜਾਣੇ ਆ, ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ, ਇੱਧਰ ਸੁਖਬੀਰ ਬਾਦਲ ਐਂਡ ਪਾਰਟੀ। ਉਹ ਪਾਰਟੀ ਜਿਹੜੀ ਹੈਗੀ ਹੈ, ਉਹ ਵੀ ਸਪੋਰਟ ਹੈ ਬਿਕਰਮਜੀਤ ਬਿਕਰਮਜੀਤ ਮਜੀਠੀਆ ਦੀ ਕਰਦੀ ਹੈ। ਹੁਣ ਇਹਨਾਂ ਨੂੰ ਕੱਢ ਕੇ ਬਿਕਰਮਜੀਤ ਮਜੀਠੀਏ ਨੂੰ ਅੱਗੇ ਲਿਆਉਣ ਲਈ ਰਾਹ ਪੱਧਰਾ ਹੋ ਗਿਆ। ਹੁਣ ਉਹਨਾਂ ਨੂੰ ਉਹਨਾਂ ਨੂੰ ਲੋਕ ਸਵੀਕਾਰ ਕਰਦੇ ਆ ਜਾਂ ਨਾ ਕਰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਿਹੜੇ ਟਕਸਾਲੀ ਅਕਾਲੀ ਸੀਗੇ, ਉਹ ਵਿਚਾਰੇ ਆਪ ਹੀ ਚਲੇ ਗਏ, ਕੁਝ ਬਜ਼ੁਰਗ ਹੋ ਕੇ ਜਿਹੜੇ ਹੈਗੇ ਆ ਇਸ ਦੁਨੀਆ ਤੋਂ ਚਲੇ ਗਏ, ਤੇ ਕੁਝ ਜਿਹੜੇ ਸੀਗੇ ਉਹਨਾਂ ਦੇ ਵਿਚਾਰਾਂ ਵਾਲੇ, ਉਹ ਪਾਰਟੀ ਦੇ ਵਿੱਚੋਂ ਕੱਢਤੇ। ਤੇ ਹੁਣ ਕੀ ਰਹਿ ਗਿਆ? ਨਵਾਂ ਜਥੇਬੰਦਕ ਢਾਂਚਾ ਉਹ ਬਣਾਉਣਗੇ। ਬਣਾਉਣ ਤੋਂ ਬਾਅਦ ਜਿਹੜਾ ਹੈਗਾ ਦਾ ਬਿਕਰਮ ਮਜੀਠੀਆ ਜਿਹੜਾ ਹੈਗਾ ਸਰਪ੍ਰਸਤ ਬਣੂਗਾ, ਤੇ ਬਾਕੀ ਦੋ ਚਾਰ ਜਿਹੜੇ ਪੁਰਾਣੇ ਖੁੰਡ ਬੈਠੇ ਆ, ਉਹ ਚਮਚਾਗਿਰੀ, ਕਲਰਕੀ, ਜੀ ਹਜੂਰੀਆ, ਉਹ ਪਿਛਲੇ ਚਾਲੀ ਸਾਲਾਂ ਤੋਂ ਬਾਦਲ ਕੀ ਕਰਦੇ ਆ ਰਹੇ ਆ, ਜਿਹੜੇ ਪੰਜ ਸੱਤ ਮਹੀਨੇ ਉਹਨਾਂ ਦੇ ਰਹਿੰਦੇ ਆ, ਨੇੜੇ ਲੱਗੀ ਪਈ ਆ ਉਮਰ, ਉਹ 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 ਇਹਨਾਂ ਦੇ ਆਪਣਾ ਜੀ ਹਜੂਰੀਆ ਕਰਦੀ ਮਰ ਜਾਣਗੇ। ਪਤਾ ਹੀ ਆ ਹੁਣ ਇਹਦੇ ਵਿੱਚ ਕੀ ਦੱਸੀਏ ਤੁਹਾਨੂੰ, ਚਾਲੀ ਸਾਲ ਤੋਂ ਲੈ ਕੇ ਤੋਤਾ ਰੱਟਾ ਉਹੀ ਕੁਛ ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ ਬੋਲੀ ਜਾਣਾ। ਉਹਨੂੰ ਇਹ ਨਹੀਂ ਸਮਝਾਉਂਦੇ ਵੀ ਭਾਈ ਤੁਹਾਡੀ ਸਰਕਾਰ ਵਿੱਚ ਅਸੀਂ ਵੀ ਤੁਹਾਡੇ ਨਾਲ ਭਾਈਵਾਲ ਸੀ, ਆਪਣੀ ਸਰਕਾਰ ਦੇ ਵਿੱਚ ਆਹ ਕੁਛ ਹੋਇਆ। ਉਹ ਨਹੀਂ ਸਮਝਾਉਂਦੇ, ਉਹ ਤਾਂ ਚੱਲੀ ਜਾਂਦਾ, ਉਹਦਾ ਢਾਂਚਾ ਜਿਹੜਾ ਚੱਲੀ ਜਾਂਦਾ। ਉਹ ਤਾਂ ਸਰਕਾਰਾਂ ਆਉਂਦੀਆਂ, ਹਰੇਕ ਸਰਕਾਰ ਆਪਦੀ ਹਾਵੀ ਹੁੰਦੀ ਹੈ, ਪ੍ਰਸ਼ਾਸਨ ਵੀ ਉਹਨਾਂ ਦਾ ਹੈ, ਮਸ਼ੀਨਰੀ ਵੀ ਉਹਨਾਂ ਦੀ ਹੈ, ਸਾਰਾ ਢਾਂਚਾ, ਸਾਰਾ ਤੰਤਰ ਉਹਨਾਂ ਦਾ ਹੁੰਦਾ। ਜੋ ਸਰਕਾਰ ਰੂਲਿੰਗ ਪਾਰਟੀ ਦੀ ਹੁੰਦੀ ਹੈ, ਉਹਨਾਂ ਨੇ ਲੋਕਾਂ ਦੇ ਦਬਦਬਾ ਆਪਦਾ ਬਣਾਉਣਾ ਹੀ ਹੁੰਦਾ। ਸੋ ਇਹ ਨਹੀਂ ਹੈਗਾ ਵੀ ਸਾਡੀ ਸਰਕਾਰ 'ਚ ਇਹ ਹੋ ਗਿਆ ਹੋ ਗਿਆ ਸੀ, ਪਰ ਜਿਹੜਾ ਬੰਦਾ ਗਲਤੀ ਨੂੰ ਸਵੀਕਾਰ ਕਰਦਾ ਹੈ, ਉਹ ਅੱਗੇ ਚਲਾ ਜਾਂਦਾ ਹੈ। ਇਹਨਾਂ ਨੇ ਗਲਤੀ ਤਾਂ ਮੰਨਣੀ ਨਹੀਂ, ਜਾਂ ਤਾਂ ਪ੍ਰਮਾਤਮਾ ਵੱਲੋਂ ਮੱਤ ਮਾਰੀ ਗਈ ਤੇ ਜਾਂ ਫਿਰ ਜਿਹੜੀ ਦਿਮਾਗ ਦੇ ਵਿੱਚ ਤਾਨਾਸ਼ਾਹੀ ਹੈ। ਹੁਣ ਕਿਸੇ ਬੰਦੇ ਦੀ ਆਪਾਂ ਵਿੱਦਿਆ ਨੂੰ ਦੇ ਕੇ, ਵਿੱਦਿਆ ਪੜ੍ਹਾ ਕੇ ਉਹ ਬੋਲੀ ਤਾਂ ਬੋਲਣ ਲਾ ਸਕਦੇ ਆ, ਪਰ ਬੰਦੇ ਦੀਆਂ ਆਦਤਾਂ ਨਹੀਂ ਬਦਲ ਸਕਦੇ। ਆਦਤਾਂ ਨਹੀਂ ਬਦਲ ਸਕਦੇ, ਆਈ ਕਿਊ ਨਹੀਂ ਬਦਲ ਸਕਦੇ। ਆਈ ਕਿਊ ਕੁਦਰਤ ਵੱਲੋਂ ਮਿਲਦਾ ਹੈ। ਆਦਤ ਹੈ ਜਿਹੜਾ ਛੋਟੇ ਹੋ ਤੋਂ ਪਈ ਹੋਵੇ। ਹੁਣ ਮੈਨੂੰ ਮੰਨ ਲਓ ਚਿੱਟਾ ਪੀਣ ਦੀ ਆਦਤ ਹੈ ਜਾਂ ਚਿੱਟਾ ਵੇਚਣ ਦੀ ਆਦਤ ਹੈ, ਮੈਂ ਕਦੋਂ ਹਟੂੰਗਾ? ਪੀ ਕੇ ਸਰੂਰ ਆਉਂਦਾ ਕਹਿੰਦਾ ਮੈਂ, ਵੇਚ ਕੇ ਪੈਸੇ ਆਉਂਦੇ ਆ। ਕਿਉਂ ਮਜੀਠੀਏ ਵਰਗੇ ਹਟਣਗੇ? ਪਰਚੇ ਦਰਜ ਹੋਏ ਹੋਏ ਆ, ਛੱਬੀ ਉਨੱਤੀ ਸੈਕਸ਼ਨ ਲੱਗੀ ਵੀ ਹੈ, ਗੱਡੀਆਂ ਮੁਹੱਈਆ ਕਰਾਉਣੀਆਂ, ਗਡਾਉਣ ਦੇਣੇ। ਹੁਣ ਇਹਦੇ ਵਿੱਚ ਕੀ ਹੈ ਵੀ ਸਾਡੀ ਜਿਹੜੀ ਨਵੀਂ ਪਨੀਰੀ ਸੀ, ਪੜ੍ਹ ਲਿਖ ਕੇ ਬਾਹਰ ਚਲੀ ਗਈ। ਇੱਕ ਪਨੀਰੀ ਸਾਡੀ ਨਸ਼ਿਆਂ ਤੇ ਲਾਤੀ, ਇੱਕ ਰਹਿ ਗਈ ਡੰਡੇ 'ਚ ਝੰਡਾ ਪਾ ਕੇ ਉਹ ਇਹਨਾਂ ਨਾਲ ਤੁਰੀ ਫਿਰਦੀ ਹੈ। ਪਰ ਇੱਥੇ ਇੱਕ ਬੜੀ ਵਿਸ਼ਾ ਹੋਰ ਸੀ, ਦੋ ਮਿੰਟ ਦੀ ਗੱਲ ਇਹ ਹੈ ਵੀ ਇੱਥੇ ਹਰ ਰੋਜ਼ ਫਿਕਰਮੰਦ ਹੁੰਦਾ ਵਿਅਕਤੀ ਜਦੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਤੋਂ ਲਾਸ਼ਾਂ ਆਉਂਦੀਆਂ ਆ। ਹੁਣ ਦੋ ਚਾਰ ਦਿਨ ਪਹਿਲਾਂ ਦੋ ਸਕੇ ਭੈਣ ਭਰਾ, ਇੱਕ ਕੁੜੀ ਉਹਨਾਂ ਦੇ ਨਾਲ ਹੋਰ, ਗੱਡੀ ਦਾ ਟਾਇਰ ਫਟ ਗਿਆ, ਮੌਤ ਹੋ ਗਈ। ਦੋ ਸਕੇ ਭੈਣ ਭਰਾ, ਘਰ ਉੱਜੜ ਗਿਆ। ਕਿਉਂ ਫਟਿਆ ਉਹ? ਕਿਉਂਕਿ ਉੱਥੇ ਟਾਈਮ ਦੇ ਸਟੂਡੈਂਟ ਆ ਜਿਹੜੇ ਪਾਬੰਦ ਨੇ, ਉਹ ਪਹਿਲਾਂ ਪੜ੍ਹਨ ਜਾਂਦੇ ਆ ਵਿਚਾਰੇ, ਫਿਰ ਇੱਕ ਘੰਟੇ ਦੇ ਕਿੰਨੇ ਡਾਲਰ ਦਿੰਦੇ ਆ, ਉਹਦੇ 'ਚ ਉਹਨਾਂ ਨੂੰ ਲਾਲਚ ਹੋ ਜਾਂਦਾ ਵੀ ਦੂਸਰੀ ਵਾਰ ਸਾਡੇ ਮਾਂ ਮਾਤਾ ਪਿਤਾ ਤੋਂ ਅਸੀਂ ਆਪਦੀ ਫੀਸ ਨਾ ਮੰਗਾਈਏ ਕਾਲਜ ਦੀ, ਤੇ ਜਿਹੜਾ ਖਾਣ ਪੀਣਾ ਅਸੀਂ ਇੱਥੋਂ ਪੂਰਾ ਕਰ ਲਈਏ। ਉਹ ਲਾਲਚ ਕਰਕੇ ਸਾਡੇ ਜਿਹੜੇ ਬੱਚੇ ਉੱਥੇ ਨੁਕਸਾਨੇ ਜਾਂਦੇ ਆ ਤੇ ਉਹ ਖਾਣਾ ਪੀਣਾ ਘਟਾ ਦਿੰਦੇ ਆ। ਆਕਸੀਜਨ ਘਟ ਗਈ ਆਪਾਂ ਕਹਿ ਦਿੰਦੇ ਆ ਜੀ, ਉਹ ਨਹੀਂ ਆਕਸੀਜਨ ਘਟੀ। ਇੱਕ ਬੱਚਾ ਜਿਹੜਾ ਵੀਹ ਸਾਲ ਦਾ ਉੱਥੇ ਆਈਲੈਟਸ ਕਰਕੇ ਜਾਂਦਾ ਹੈ, ਤਾਂ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਰੋਟੀ ਕਿਵੇਂ ਬਣਾਉਣੀ ਹੈ, ਖਾਣੀ ਹੈ, ਸਾਰਾ ਵਜਨ ਉਹਤੇ ਪੈ ਜਾਂਦਾ, ਉਹ ਦਿਮਾਗ ਤੇ ਬੋਝ ਪੈ ਜਾਂਦਾ। ਇਹ ਇਹਨਾਂ ਲੋਕਾਂ ਦੀ ਦੇਣ ਹੈ। ਵਿਸ਼ਾ ਹੋਰ ਸੀ, ਥੋੜ੍ਹਾ ਜਿਹਾ ਆਪਾਂ ਇੱਧਰ ਲੈ ਗਏ। ਇਹਨਾਂ ਲੋਕਾਂ ਦੀ ਦੇਣ ਹੈ। ਜੇ ਇਹ ਚੰਗੇ ਹੁੰਦੇ, ਜਿਵੇਂ ਆਪ ਇਹ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਆਏ ਆ, ਸਾਡੇ ਆਉਣ ਵਾਲੀ ਪਨੀਰੀ ਨੂੰ ਵੀ ਇਹ ਸਿੱਖਿਆ ਦਿੰਦੇ, ਤਾਂ ਅੱਜ ਸਾਡੇ ਜਿਹੜੇ ਬੱਚੇ ਆ ਜਾਂ ਫੌਜੀ ਵੀਰ ਹੈ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਬਾਹਰੋਂ ਨਹੀਂ ਆਉਂਦੀਆਂ ਸੀ। ਇਹਨਾਂ ਨੇ ਧਨ ਦੌਲਤ ਇਕੱਠੀ ਕਰੀ ਹੈ, ਲੁੱਟਿਆ। ਚਲੋ ਉਹ ਵੀ ਲੁੱਟ ਲੈਂਦੇ, ਪੁੱਟ ਲੈਂਦੇ, ਜੋ ਮਰਜ਼ੀ ਕਰ ਲੈਂਦੇ, ਪੈਸਾ ਇੱਥੇ ਹੀ ਰਹਿ ਜਾਣਾ ਸਾਰਾ ਕੁਝ। ਪਰ ਜਿਹੜੀਆਂ ਆਦਤਾਂ ਮਾੜੀਆਂ ਸੀ ਨਾ, ਆਦਤਾਂ ਮਾੜੀਆਂ ਦੇ ਕੇ ਸਾਡੇ ਯੂਥ ਨੂੰ ਆ ਜਿਹੜਾ ਬਰਬਾਦ ਕਰ ਗਏ। ਚਿੱਟਾ, ਬੇਅਦਬੀਆਂ, ਹੋਰ ਅਨੇਕਾਂ ਜਿਹੜੀਆਂ, ਈਵਨ ਕਿ ਕਾਲਜਾਂ ਦੇ ਜਿੱਥੇ ਵੀਹ ਵੀਹ ਸਾਲ ਦੇ ਬੱਚੇ ਸੀ, ਅਠਾਰਾਂ ਅਠਾਰਾਂ ਸਾਲ ਦੇ, ਉੱਥੇ ਐਸਓਆਈਆਂ ਬਣਾ ਕੇ ਵੋਟ ਬੈਂਕ ਪੈਦਾ ਕਰਕੇ ਯੂਨੀਵਰਸਿਟੀਆਂ ਦੇ ਵਿੱਚ ਵੀ ਗੰਦ ਪਾਤਾ। ਰਹੀ ਗੱਲ ਜੋ ਵੀਡੀਓ ਦੀ ਸ਼ੁਰੂਆਤ ਕੀਤੀ ਸੀ, ਇਹ ਜਿਹੜੇ ਭਾਈ ਬਾਗੀ ਕੱਢੇ ਨਾ ਜਾਂ ਜਿਹੜੇ ਉਹ ਸਾਜ਼ਬਾਜ਼ ਰਚ ਰਹੇ ਆ ਜਥੇਦਾਰ ਸਿੰਘ ਸਾਹਿਬਾਨ ਆਉਣ ਵਾਲੇ ਦਿਨਾਂ 'ਚ, ਇਹ ਬਿਕਰਮਜੀਤ ਮਜੀਠੀਏ ਨੂੰ ਅੱਗੇ ਲਿਆਉਣਾ, ਹਰਸਿਮਰਤ ਨੂੰ ਪ੍ਰਧਾਨ ਬਣਾਉਣਾ, ਉਹਨੂੰ ਕਾਰਜਕਾਰੀ ਪ੍ਰਧਾਨ ਬਣਾ ਕੇ ਇਹ ਜਿਹੜਾ ਅਕਾਲੀ ਦਲ ਹੈ, ਇਹ ਸੁਖਬੀਰ ਬਾਦਲ ਤੋਂ ਹਾਈਜੈਕ ਕਰਨ ਦੀਆਂ ਨਿਸ਼ਾਨੀਆਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।